ਆਪਾਂ ਸਮਝਦੇ ਸੀ ਕਿ ਖੰਨੇ ਦਾ ਕੈਂਡੀਡੇਟ।
ਹਰਜੋਤ ਸਿੰਘ ਚੰਨੀ ਜੀ, ਬਿੰਨੀ ਮਲਹੋਤਰਾ।
ਬਹੁਤ ਹੀ ਸਤਿਕਾਰਯੋਗ ਸਾਡੇ ਅੱਜ ਬਹੁਤ ਹੀ ਹਰਮਨ ਪਿਆਰੇ, ਜਿਨ੍ਹਾਂ ਦਾ ਪੰਜਾਬ ਵਿੱਚ ਨਹੀਂ, ਹਿੰਦੁਸਤਾਨ ਦੇ ਵਿੱਚ ਬਹੁਤ ਸਤਿਕਾਰ ਨਾਲ ਨਾਂ ਲਿਆ ਜਾਂਦਾ ਹੈ, ਜੋ ਇੱਥੋਂ ਲੋਕ ਬਣ ਕੇ ਇਸ ਲੋਕ ਸਭਾ ਨੂੰ ਚਲਾ ਰਹੇ ਨੇ, ਸਾਡੇ ਜ਼ਿਲ੍ਹੇ ਦੇ ਕਨਵੀਨਰ।
ਉਹਨਾਂ ਨੇ ਬਣਾਇਆ ਸੀ, "बोल रही फतेहगढ़ की आवाम, इस बार ਗੇਜਾ ਰਾਮ, ਗੇਜਾ ਰਾਮ।" ਇਹ ਹੋਣਾ ਚਾਹੀਦਾ, "बोल रही फतेहगढ़ की आवाम, इस बार ਗੇਜਾ ਰਾਮ, ਗੇਜਾ ਰਾਮ।" ਬੋਲੇ ਸੋ ਨਿਹਾਲ।
ਬਹੁਤ ਹੀ ਮਾਣ ਤੇ ਸਨਮਾਨਯੋਗ
ਸਰਦਾਰ ਭੁਪਿੰਦਰ ਸਿੰਘ ਚੀਮਾ ਜੀ। ਉਹਨਾਂ ਤੋਂ ਬਾਅਦ ਵੈਸੇ ਤਾਂ ਸਾਡੇ ਸਭ ਤੋਂ ਸੀਨੀਅਰ ਨੇ, ਮੇਰੇ ਤੋਂ ਸੀਨੀਅਰ ਨੇ, ਸਭ ਤੋਂ ਹੀ ਸੀਨੀਅਰ ਨੇ ਔਰ ਸਾਰਾ ਟਾਈਮ ਸਾਨੂੰ ਗਾਈਡ ਕਰਦੇ ਨੇ।
ਮੈਂ ਉਸ ਦੀ ਕਸਮ ਖਾ ਕੇ ਕਹਿ ਰਿਹਾ ਵੀ ਤੁਹਾਨੂੰ ਕਿਸੇ ਚੀਜ਼ ਦੀ ਵੀ ਕਦੇ ਵੀ ਜ਼ਿੰਦਗੀ 'ਚ ਆਂਚ ਨਹੀਂ ਆ ਸਕਦੀ। ਜੇ ਤੁਹਾਡੇ ਚਰਨਾਂ 'ਚ ਖੜ ਕੇ ਸੌਗੰਧ ਹੈ ਇਸ ਪਰਮਾਤਮਾ ਦੀ, ਤੁਹਾਡੇ ਨਾਲ ਕਦੇ ਦਗਾ ਨਹੀਂ ਹੋਣ ਦਊਂਗਾ, ਕਦੀ ਦਗਾ ਕਰੂੰਗਾ ਨਹੀਂ, ਕਦੀ ਕੋਈ ਫਰੇਬ ਨਹੀਂ ਕਰੂੰਗਾ ਔਰ ਕਿਸੇ ਨੂੰ ਲੁੱਟਣ ਨਹੀਂ ਦਊਂਗਾ ਤੇ ਨਾ ਲੁੱਟ ਕੇ ਭੱਜਣਾ ਨੂੰ ਭੱਜਣ।
ਸਾਰਾ ਸਮਾਜ ਤੁਹਾਡੇ ਨਾਲ
ਤੁਹਾਡੀ
ਗੇਜਾ ਰਾਮ ਵਾਲਮੀਕੀ ਜਿੰਦਾਬਾਦ! ਗੇਜਾ ਰਾਮ ਵਾਲਮੀਕੀ।
ਖੰਨਾ ਦੇ ਵਿੱਚ ਮੁੱਖ ਚੋਣ ਦਫ਼ਤਰ ਦਾ ਉਦਘਾਟਨ ਭਾਰਤੀ ਜਨਤਾ ਪਾਰਟੀ ਦਾ ਕੀਤਾ ਜਾ ਰਿਹਾ ਹੈ। ਸੋ ਮੇਰੇ ਨਾਲ ਉਮੀਦਵਾਰ ਗੇਜਾ ਰਾਮ ਜੀ ਤੇ ਉਹਨਾਂ ਦੇ ਨਾਲ ਸੈਂਟਰ ਤੋਂ ਆਏ ਸਾਡੇ ਹੋਰ ਵੀ ਮੈਂਬਰ ਸਾਹਿਬਾਨ ਨੇ। ਇਹਨਾਂ ਦੀ ਕੀ ਕਹਿਣਾ ਚਾਹੁੰਦੇ ਹੋ, ਇੱਧਰ ਜਿਹੜਾ ਉਦਘਾਟਨ ਕੀਤਾ ਹੈ ਦਫ਼ਤਰ ਦਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਦਘਾਟਨ ਲੋਕ ਸਭਾ ਸ੍ਰੀ ਫਤਿਹਗੜ੍ਹ ਸਾਹਿਬ, ਉਹਨਾਂ ਦੀ ਅੱਜ ਦੀ ਓਪਨਿੰਗ ਕੀਤੀ ਦਫ਼ਤਰ ਦੀ। ਸਾਡੇ ਜਨਰਲ ਸਕੱਤਰ ਪੰਜਾਬ ਦੇ ਸ੍ਰੀ ਰਾਜੂ ਜੀ, ਰਿਟਾਇਰ ਆਈਐਸਐਫ, ਔਰ ਨਾਲ ਸਾਡੇ ਦੀਦਾਰ ਸਿੰਘ ਭੱਟੀ ਜੀ, ਪ੍ਰਦੀਪ ਗਰਗ ਜੀ, ਚੀਮਾ ਸਾਹਿਬ, ਚੰਨੀ ਸਾਹਿਬ ਔਰ ਸਾਡੇ ਥਾਪਰ ਸਾਹਿਬ ਔਰ ਸਾਡੇ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਸਾਡੇ ਪੰਜਾਬ ਦੇ ਜਨਰਲ ਸਕੱਤਰ ਸਾਹਿਬ ਨੇ ਫੀਤਾ ਕੱਟ ਕੇ ਅੱਜ ਰਸਮੀ ਤੌਰ ਤੇ ਇਸ ਦਫ਼ਤਰ ਦਾ ਉਦਘਾਟਨ ਕੀਤਾ, ਤਾਂ ਜੋ ਸਾਰੇ ਹੀ ਲੋਕ ਸਭਾ 'ਚ ਅੱਜ ਤੋਂ ਬਾਅਦ ਦਫ਼ਤਰ ਖੁੱਲ੍ਹਣੇ ਸ਼ੁਰੂ ਹੋ ਜਾਣਗੇ ਤੇ ਅਸੀਂ ਜਿੱਤ ਦੀ ਜਿਹੜੀ ਤਿਆਰੀ ਅੱਜ ਮੁਕੰਮਲ ਕਰਨੀ ਸ਼ੁਰੂ ਹੋ
ਕਿੰਨਾ ਕੁ ਉਤਸ਼ਾਹ ਮਿਲ ਰਿਹਾ ਜੀ?
ਆ ਤੁਹਾਡੇ ਸਾਹਮਣੇ ਹੈ, ਲੋਕੀ ਨਾਅਰੇ ਮਾਰ ਰਹੇ ਆ, ਬੈਠੇ ਆ ਤੁਹਾਡੇ ਸਾਹਮਣੇ, ਜਿੰਦਾਬਾਦ ਕਰ ਰਹੇ ਆ।
ਜਨਤਾ ਪਾਰਟੀ ਜਿੰਦਾਬਾਦ! ਗੇਜਾ ਰਾਮ ਵਾਲਮੀਕੀ ਜਿੰਦਾਬਾਦ!
ਆ ਤੁਹਾਡੇ ਸਾਹਮਣੇ ਜੀ, ਤੁਸੀਂ ਵੀ ਜਿਤਾਣਾ, ਮੈਂ ਵੀ ਜਿੱਤਣਾ, ਦੋਨਾਂ ਦੀ ਵਾਰੀ ਇੱਕ ਹੀ ਹੈ।
ਪਰਸੋਂ ਦੇ ਇਕੱਠ ਨੇ ਕਿੰਨੇ ਕੁ ਖੁਸ਼ੀਆਂ ਲਿਆ ਦਿੱਤੀਆਂ? ਕੱਲ੍ਹ ਦੇ ਇਕੱਠ ਨੇ,
ਕੱਲ੍ਹ ਦੀ ਖੁਸ਼ੀਆਂ ਤੁਹਾਡੇ ਕੋਲ ਵੀ ਹੈ, ਮੇਰੇ ਕੋਲ ਵੀ ਹੈ। ਸਾਰੇ ਪਾ ਕੇ ਵੰਡ ਕੇ 1 ਜੂਨ ਨੂੰ ਆਪਾਂ ਇਹਨੂੰ ਲੋਕਾਂ 'ਚ ਦਿਖਾ ਦਈਏ ਤੇ ਮੋਦੀ ਦੀ ਸੀਟ ਦੇ ਵਿੱਚ ਆਪਣਾ ਹਿੱਸਾ ਪਾ ਦਈਏ।
ਕੀ ਲੱਗਦਾ ਜੀ, ਤੁਸੀਂ ਜਿਹੜੇ ਹੈ ਆਏ ਹੋ ਅੱਜ ਵਿਸ਼ੇਸ਼ ਤੌਰ ਤੇ ਖੰਨੇ?
ਨਹੀਂ, ਕੱਲ ਜਿਹੜਾ ਐਡੀ ਵੱਡੀ ਰੈਲੀ ਹੋਈ ਹੈ, ਉਹ ਇੱਕ ਟ੍ਰੇਲਰ ਸੀ। ਆਉਣ ਵਾਲੇ ਬਹੁਤ ਵੱਡੀ ਸਫਲਤਾ ਜਿਹੜੀ ਸਾਡੇ ਕੈਂਡੀਡੇਟ ਸਤਿਕਾਰਯੋਗ ਗੇਜਾ ਰਾਮ ਜੀ ਨੂੰ ਮਿਲਣ ਵਾਲੀ ਹੈ। ਔਰ ਅੱਜ ਇਸ ਆਫਿਸ ਦਾ ਉਦਘਾਟਨ ਕੀਤਾ, ਸਾਡੇ ਨਾਲ ਭੱਟੀ ਸਾਹਿਬ ਨੇ, ਸਾਡੇ ਬਹੁਤ ਸੀਨੀਅਰ ਲੀਡਰ ਨੇ, ਔਰ ਉਹਨਾਂ ਦੇ ਨਾਲ ਸਾਡੇ ਖੰਨਾ ਦੇ ਪ੍ਰਧਾਨ ਚੀਮਾ ਜੀ, ਭੁਪਿੰਦਰ ਚੀਮਾ ਜੀ, ਸਾਰੇ ਸਾਥੀ, ਗਰਗ ਸਾਹਿਬ, ਸਾਰੇ ਸਾਥੀ ਅਸੀਂ ਆਏ ਹਾਂ। ਔਰ ਇਹ ਐਲਾਨ ਹੈ ਅੱਜ ਦੇ ਦਿਨ ਦੇ ਵਿੱਚ ਕਿ ਜਿਹੜੇ ਵੀ ਦੇਸ਼ ਦੇ ਖਿਲਾਫ ਨੇ, ਜਿਹੜੇ ਕਿ ਨਸ਼ਿਆਂ ਦੇ ਲਈ ਖੜੇ ਨੇ, ਜਿਹੜੇ ਕਿ ਕਰਪਸ਼ਨ ਦੇ ਲਈ ਖੜੇ ਨੇ, ਜਿਹੜੇ ਪੰਜਾਬ ਦੇ ਖਿਲਾਫ ਨੇ, ਉਹਨਾਂ ਲਈ ਅੱਜ ਅਸੀਂ ਆ ਆਫਿਸ ਖੋਲ੍ਹ ਕੇ ਇੱਕ ਬਹੁਤ ਵੱਡਾ ਐਲਾਨ ਕੀਤਾ ਕਿ ਬਿਲਕੁਲ ਤੁਸੀਂ ਅਲਰਟ ਹੋ ਜਾਓ, ਕਿਉਂਕਿ ਅੱਜ ਤੋਂ ਬਾਅਦ ਉਹਨਾਂ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ ਔਰ 1 ਜੂਨ ਨੂੰ ਹੁੰਮ ਹੁਮਾ ਕੇ ਫਤਿਹਗੜ੍ਹ ਸਾਹਿਬ ਤੋਂ ਸਾਨੂੰ ਅਸ਼ੀਰਵਾਦ ਮਿਲਣ ਵਾਲਾ ਹੈ ਔਰ ਅਸੀਂ ਇੱਥੋਂ ਐਮਪੀ ਜਿਤਾ ਕੇ ਦਿੱਲੀ ਭੇਜਣ ਵਾਲੇ ਹਾਂ।
ਕਿੰਨੀਆਂ ਸੀਟਾਂ ਪੰਜਾਬ 'ਚ?
ਦੇਖੋ, ਜਿਸ ਤਰੀਕੇ ਦਾ ਲੱਗ ਰਿਹਾ ਕਿ 13 ਤੋਂ 13 ਸੀਟਾਂ ਤੇ ਕਮਲ ਇਸ ਵਾਰੀ ਖੁੱਲੇਗਾ।
ਫਤਿਹਗੜ੍ਹ ਸਾਹਿਬ ਤੋਂ ਕੱਲ ਕਾਗਜ਼ ਦਾਖਲ ਹੋਏ ਨੇ, ਤੁਸੀਂ ਉੱਥੇ ਰਹਿ ਰਹੇ ਹੋ, ਵਧੀਆ ਇਕੱਠ ਜਿਹੜਾ ਹੈ, ਪਬਲਿਕ ਦੇ ਵਿੱਚ ਆਵਾਜ਼ ਉੱਠੀ ਹੈ।
ਪੂਰਾ ਉਤਸ਼ਾਹ ਜੀ, ਬਹੁਤ ਲੰਮਾ ਰਾਜਨੀਤਿਕ ਜੀਵਨ ਆ ਮੇਰਾ, ਇੰਨਾ ਉਤਸ਼ਾਹ ਕਦੇ ਦੇਖਿਆ ਨਹੀਂਗਾ। ਔਰ ਇਹ ਸਭ ਮੋਦੀ ਸਾਹਿਬ ਦੀ ਜਿਹੜੀ ਲੋਕ ਪ੍ਰਿਯ ਲੀਡਰਸ਼ਿਪ ਆ ਔਰ ਲੋਕਾਂ ਦੇ ਹਿੱਤਾਂ ਦੇ ਵਾਸਤੇ ਭਾਰਤੀ ਜਨਤਾ ਪਾਰਟੀ ਦੇ ਜੋ ਕੰਮ ਨੇ, ਉਹਨਾਂ ਨੂੰ ਲੋਕ ਸਮਝ ਚੁੱਕੇ ਆ। ਹੁਣ ਕਿਸੇ ਬਹਿਕਾਵੇ ਵਿੱਚ ਨਹੀਂ ਆਉਂਦੇ ਔਰ ਪੂਰੀ ਮੈਜੋਰਟੀ ਦੇ ਨਾਲ ਔਰ ਅਸੀਂ ਇਹ ਸੀਟ ਜਿੱਤਾਂਗੇ।
ਚੀਮਾ ਜੀ, ਤੁਹਾਡੇ ਆਪਣੇ ਇਲਾਕੇ ਦੇ ਵਿੱਚ ਮੁੱਖ ਚੋਣ ਦਫ਼ਤਰ ਦਾ ਉਦਘਾਟਨ ਹੋਇਆ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਰਾਜੂ ਜੀ ਦਾ, ਸਾਡੇ ਜਨਰਲ ਸੈਕਟਰੀ ਸਾਹਿਬ ਦਾ, ਗੇਜਾ ਰਾਮ ਜੀ ਦਾ, ਭੱਟੀ ਸਾਹਿਬ ਦਾ, ਥਾਪਰ ਸਾਹਿਬ ਦਾ, ਗਰਗ ਸਾਹਿਬ ਦਾ, ਚੰਨੀ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਫੱਲੀ ਸਾਹਿਬ ਖੜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪ ਹੀ ਦੇਖਿਆ ਮੈਨਰੋ ਸਾਹਿਬ, ਤੁਸੀਂ ਕੱਲ ਰੈਲੀ ਵੀ ਸਾਰੀ ਕਵਰ ਕੀਤੀ ਹੈ। ਐਕਚੁਅਲ 'ਚ ਇਹ ਪੰਜਾਬ ਦੀ ਡਿਮਾਂਡ ਹੈ। ਮੋਦੀ ਸਾਹਿਬ ਨੂੰ ਪੰਜਾਬ ਦੇ ਵਿੱਚ ਲੈ ਕੇ ਆਉਣਾ ਪੰਜਾਬ ਦੀ ਲੋੜ ਹੈ, ਪੰਜਾਬ ਦੇ ਕਿਸਾਨ ਦੀ, ਨੌਜਵਾਨ ਦੀ, ਦਲਿਤ ਦੀ, ਔਰਤ ਦੀ ਲੋੜ ਹੈ। ਕਿਉਂਕਿ ਦੇਖੋ, ਹਿੰਦੁਸਤਾਨ ਦੇ ਵਿੱਚ ਜਿੰਨੀਆਂ ਸਟੇਟਾਂ, ਇਸ ਟਾਈਮ ਸਾਡਾ 27ਵਾਂ ਨੰਬਰ ਹੈ। ਕਦੇ ਪੰਜਾਬ ਪਹਿਲੇ ਨੰਬਰ ਤੇ ਹੁੰਦਾ ਸੀ। ਅੱਜ ਜੇ ਦੁਬਾਰਾ ਪੰਜਾਬ ਨੂੰ ਖੁਸ਼ਹਾਲ ਲੈ ਕੇ ਆਉਣਾ, 3.75 ਲੱਖ ਕਰੋੜ ਕਰਜ਼ਾ ਚੜ੍ਹ ਗਿਆ ਜੀ ਆ ਪਿਛਲੇ 2 ਸਾਲਾਂ ਦੇ ਵਿੱਚ। ਪੰਜਾਬ ਦੇ ਹਾਲਾਤ ਦੇਖੋ ਤੁਸੀਂ, ਨੌਜਵਾਨ ਪਲਾਇਨ ਕਰਕੇ ਵਿਦੇਸ਼ਾਂ ਨੂੰ ਜਾ ਰਹੇ ਆ। ਅੱਜ ਪੰਜਾਬ ਦਾ ਬਹੁਤ ਬੁਰਾ ਹਾਲ ਹੈ। ਅੱਜ ਪੰਜਾਬ ਚਾਹੁੰਦਾ ਹੈ ਮੋਦੀ ਸਾਹਿਬ ਦੀ, ਜਦੋਂ ਤੱਕ ਪੰਜਾਬ 'ਚ ਡਬਲ ਇੰਜਣ ਸਰਕਾਰ ਨਹੀਂ ਬਣਦੀ, ਤੁਸੀਂ ਮੇਰੀ ਇਹ ਗੱਲ ਸੁਣੋ, ਤੁਸੀਂ ਘਰ ਦੇ ਮੁਖੀ ਹੋ, ਜਦੋਂ ਤੱਕ ਸਾਡੇ ਕੋਲ ਫਾਈਨੈਂਸ਼ੀਅਲੀ ਅਸੀਂ ਸਾਊਂਡ ਨਹੀਂ ਹੋਵਾਂਗੇ, ਸਾਡੀ ਸਟੇਟ ਤਰੱਕੀ ਨਹੀਂ ਕਰ ਸਕਦੀ। ਸੋ ਫਾਈਨੈਂਸ਼ੀਅਲੀ ਸਾਊਂਡ ਹੋਣ ਵਾਸਤੇ ਸਾਨੂੰ ਮੋਦੀ ਸਾਹਿਬ ਦਾ ਆਸ਼ੀਰਵਾਦ, ਸਹਿਯੋਗ ਲੈਣਾ ਪੈਣਾ ਹੈ, ਤਾਂ ਸਾਡੇ ਪੰਜਾਬ ਨੇ ਦੁਬਾਰਾ ਪੈਰਾਂ ਭਾਰ ਹੋਣਾ, ਨਹੀਂ ਨਹੀਂ ਹੋ ਸਕਦਾ। ਲੋਕਾਂ 'ਚ ਉਤਸ਼ਾਹ ਤੁਹਾਡੇ ਸਾਹਮਣੇ ਦੇਖਿਆ, ਨਸ਼ਾ ਮੁਕਤ ਪੰਜਾਬ, ਖੁਸ਼ਹਾਲ ਕਿਸਾਨ, ਆਧੁਨਿਕ ਖੇਤੀ, ਘਰ ਘਰ ਰੁਜ਼ਗਾਰ, ਭ੍ਰਿਸ਼ਟਾਚਾਰ ਮੁਕਤ ਪੰਜਾਬ, ਇਹ ਮੋਦੀ ਸਾਹਿਬ ਦਾ ਨਾਅਰਾ ਹੈ।
ਸੋ ਆਉਣ ਵਾਲੇ ਸਮੇਂ 'ਚ ਲੋਕਾਂ ਨੇ ਫਤਿਹਗੜ੍ਹ ਸਾਹਿਬ ਦੀ ਸੀਟ ਜਿੱਤ ਕੇ ਗੇਜਾ ਰਾਮ ਜੀ ਦੀ ਝੋਲੀ 'ਚ ਪਾਉਣੀ ਹੈ, ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਉਣੀ ਹੈ, ਨਰਿੰਦਰ ਮੋਦੀ ਜੀ ਦੀ ਝੋਲੀ 'ਚ ਪਾਉਣੀ ਹੈ। ਰਾਜੂ ਜੀ ਦਾ ਤੇ ਗਰਗ ਸਾਹਿਬ ਦਾ ਨਾਂ ਅਸੀਂ ਬਹੁਤ ਵਧੀਆ ਤਰੀਕੇ ਨਾਲ ਉੱਚਾ ਕਰਨਾ ਹੈ ਇਸ ਜ਼ਿਲ੍ਹੇ ਦੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ। ਪ੍ਰੈਸ ਵਾਲੇ ਵੀਰਾਂ ਦਾ ਖਾਸ ਤੌਰ ਤੇ ਮੈਂ ਬਹੁਤ ਧੰਨਵਾਦ ਕਰਦਾ, ਜਿਹੜੇ ਹਮੇਸ਼ਾ ਇੰਨਾ ਸਾਥ ਦਿੰਦੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ।
ਪ੍ਰਦੀਪ ਜੀ, ਕਿਸਾਨਾਂ ਦਾ ਜਿਹੜਾ ਹੈ, ਕਿਉਂਕਿ ਪੰਜਾਬ ਦੇ ਵਿੱਚ ਕਾਫੀ ਰੌਲਾ ਸੀ ਕਿ ਕਿਸਾਨ ਵਿਰੋਧ ਕਰ ਰਹੇ ਨੇ ਕਿਸਾਨਾਂ ਦਾ।
ਨਹੀਂ, ਇਸ ਤਰ੍ਹਾਂ ਦਾ ਕੋਈ ਮਾਮਲਾ ਨਹੀਂ ਹੈ। ਇਹ ਜਿਹੜਾ ਕੱਲ੍ਹ ਵੀ ਤੁਹਾਨੇ ਦੇਖਿਆ ਹੈ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ, ਮਜ਼ਦੂਰ, ਕਾਰੋਬਾਰੀ ਸਾਰੇ ਗੇਜਾ ਰਾਮ ਜੀ ਦੇ ਫਾਰਮ ਭਰਾਉਣ ਗਏ ਨੇ। ਪਰ ਕੁਝ ਜਿਹੜੇ ਲੋਕ ਆਪਣੀ ਹਾਜ਼ਰੀ ਲਵਾਉਣ ਆਏ ਸੀ, ਉਹਨਾਂ ਨੇ ਵੀ ਹਾਜ਼ਰੀ ਲਵਾਉਣੀ ਸੀ, ਉਹ 15-20 ਦੇ ਕਰੀਬ ਝੰਡੇ ਚੱਕੀ ਖੜ੍ਹੇ ਸੀ, ਜਿਨ੍ਹਾਂ ਨੂੰ ਭੇਜਿਆ ਗਿਆ ਸੀਗਾ ਵੀ ਹਾਂ, ਅਸੀਂ ਹਾਜ਼ਰੀ ਲਵਾਉਣੀ ਆ। ਹੁਣ ਤੁਸੀਂ ਮੇਰੇ ਨਾਲੋਂ ਵੱਧ ਸਾਰੀ ਕਵਰੇਜ ਕਰ ਰਹੇ ਹੋ। 10,000 ਬੰਦਾ ਕਿਤੇ ਫਾਰਮ ਭਰਾਉਣ ਜਾ ਰਿਹਾ, ਕਿਸੇ ਪਾਸੇ 20 ਬੰਦੇ ਖੜ੍ਹੇ ਨੇ। ਇਹ ਉਹਦੇ ਵਿੱਚ ਜੋ ਸਾਡੇ ਨਾਲ ਸੀ, ਤੁਸੀਂ ਦੇਖੋ, ਮੈਕਸੀਮਮ ਕਿਸਾਨ ਸੀ, ਮੈਕਸੀਮਮ ਮਜ਼ਦੂਰ ਸੀ, ਮੈਕਸੀਮਮ ਉਹਦੇ 'ਚ ਸਾਡੇ ਜਿਹੜਾ ਭਾਈਚਾਰਾ ਹੈ, ਵਪਾਰੀ ਭਾਈਚਾਰਾ ਸੀ, ਉਦਯੋਗਪਤੀ ਸੀ, ਸਭ ਵਰਗ ਨਾਲ ਨੇ। ਇਹ ਇੱਕ ਰਾਜਨੀਤਿਕ ਪ੍ਰੋਪੋਗੰਡਾ ਹੈ। ਜਿੰਨਾ ਕੰਮ ਮੋਦੀ ਜੀ ਨੇ ਕਿਸਾਨਾਂ ਵਾਸਤੇ ਕੀਤਾ, ਕਿਸੇ ਨੇ ਨਹੀਂ ਕੀਤਾ। ਅਸੀਂ ਇੱਕ ਇੱਕ ਗੱਲ ਕੱਲ੍ਹ ਵੀ ਸਾਡੀ ਭੈਣ ਮੀਨਾਕਸ਼ੀ ਲੇਖੀ ਜੀ ਨੇ ਤੁਹਾਨੂੰ ਦੱਸੀ ਆ ਵੀ ਕਿੱਡਾ ਬਜਟ ਕਿਸਾਨਾਂ ਲਈ ਲੈ ਕੇ ਆਏ ਨੇ ਔਰ ਕਿਸਾਨਾਂ ਨੂੰ ਹਰ ਸਾਲ, ਪੂਰੇ ਦੇਸ਼ ਦੇ ਕਿਸਾਨਾਂ ਨੂੰ 2 ਲੱਖ ਕਰੋੜ ਰੁਪਇਆ ਮੋਦੀ ਜੀ ਕਿਸਾਨ ਸਨਮਾਨ ਨਿਧੀ ਪਾਉਂਦੇ ਨੇ। ਔਰ ਜਿਹੜੀ ਐਮਐਸਪੀ ਦੀ ਗੱਲ ਆ, ਉਹ ਵੀ ਤੁਸੀਂ 14 ਤੋਂ ਲੈ ਕੇ 24 ਤੱਕ ਦੇਖ ਲਓ, ਡਬਲ ਕਰਤੀ। ਇਹ ਸਾਰੀਆਂ ਚੀਜ਼ਾਂ ਕਿਸਾਨ ਵੀਰਾਂ ਨੂੰ ਮਿਲ ਰਹੀਆਂ ਨੇ। ਸੋਇਲ ਟੈਸਟ ਹੈ, ਨੀਮ ਕੋਟਡ ਯੂਰੀਆ ਹੈ, ਤੇ ਹਰ ਇੱਕ ਚੀਜ਼ 'ਚ ਸਬਸਿਡੀ ਆ ਇਹਨਾਂ ਤੇ, ਪੈਸਟੀਸਾਈਡ ਤੇ, ਉਹ ਸਾਰਾ ਕੁਝ ਮਿਲ ਰਿਹਾ। ਦੂਸਰੇ ਪਾਸੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜੇ ਭਗਵੰਤ ਮਾਨ ਜੀ ਦੀ ਸਰਕਾਰ ਜਦ ਪੰਜਾਬ ਦੇ ਵਿੱਚ, ਮੈਨਰੋ ਜੀ, ਭਗਵੰਤ ਮਾਨ ਜੀ ਦੇ ਪੰਜਾਬ 'ਚ ਸਰਕਾਰ ਹੈ, ਚੁਟਕੀ ਵਜਾ ਕੇ ਕਹਿੰਦੇ ਸੀ 5 ਮਿੰਟ 'ਚ ਐਮਐਸਪੀ ਦੇ ਦਾਂਗੇ। ਇੱਕ ਵੀ ਫਸਲ ਤੇ ਭਗਵੰਤ ਮਾਨ ਦੀ ਸਰਕਾਰ ਐਮਐਸਪੀ ਨਹੀਂ ਦੇ ਰਹੀ। ਅੱਜ ਕਿਸਾਨ ਕਿਉਂ ਨਹੀਂ ਪੁੱਛਦੇ? ਜਿੱਥੇ ਸਾਡੀ ਸਰਕਾਰ ਹੈ ਹਰਿਆਣੇ ਦੇ ਵਿੱਚ, ਨਾਲ ਕੰਧ ਨਾਲ ਕੰਧ ਲੱਗਦੀ ਹੈ, ਮੋਢੇ ਨਾਲ ਮੋਢਾ ਲੱਗਦਾ, ਅਸੀਂ 14 ਫਸਲਾਂ ਤੇ ਐਮਐਸਪੀ ਦਿੰਦੇ ਹਾਂ। ਹਰਿਆਣੇ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਇੱਕ ਇੱਕ ਦਾਣਾ ਕਿਸਾਨ ਦਾ ਹਰ ਇੱਕ ਫਸਲ ਦਾ ਚੁੱਕਿਆ ਜਾਂਦਾ। ਪੰਜਾਬ ਸਰਕਾਰ ਇੱਕ ਵੀ ਫਸਲ ਤੇ ਐਮਐਸਪੀ ਨਹੀਂ ਦਿੰਦੀ। ਇਹ ਜਿਹੜੇ ਮੈਨੂਪੂਲੇਟਡ ਆਮ ਆਦਮੀ ਪਾਰਟੀ ਦੇ ਛੱਡੇ ਹੋਏ ਬੰਦੇ ਨੇ, ਉਹ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਦੇ ਨੇ। ਉਹਨਾਂ ਨੂੰ ਕੁਐਸਚਨ ਕਰਨਾ ਚਾਹੀਦਾ ਆਮ ਆਦਮੀ ਪਾਰਟੀ ਤੋਂ ਵੀ ਤੁਸੀਂ ਜੋ ਐਮਐਸਪੀ ਦਾ ਵਾਅਦਾ ਕੀਤਾ, ਉਹਦਾ ਕੀ ਕੀਤਾ? ਇੰਨੀ ਮੈਂ ਬੇਨਤੀਆਂ ਕਰਦਾ। ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਵੀ ਆਓ, ਜੇ ਪੰਜਾਬ ਨੂੰ ਤੁਸੀਂ ਖੁਸ਼ਹਾਲ ਕਰਨਾ, ਤੁਸੀਂ ਕਾਂਗਰਸ ਨੂੰ ਵੀ ਜਿਤਾਇਆ, ਤੁਸੀਂ ਅਕਾਲੀ ਦਲ ਨੂੰ ਵੀ ਜਿਤਾਇਆ, ਤੁਸੀਂ 92 ਸੀਟਾਂ ਇਹਨਾਂ ਨੂੰ ਦਿੱਤੀਆਂ। ਉਹ ਇੱਕ ਵਾਰ ਭਾਈ ਭਾਰਤੀ ਜਨਤਾ ਪਾਰਟੀ ਨੂੰ ਲਿਆਓ, ਮੋਦੀ ਜੀ ਨੂੰ ਲਿਆਓ ਤਾਂ ਸਹੀ, ਸਾਡੇ ਨਾਲ ਬੈਠੋ ਆ ਕੇ। ਅਸੀਂ ਸਾਰੇ ਮਸਲੇ, ਅੱਜ ਪੰਜਾਬ ਨੂੰ ਸੋਨੇ ਦੀ ਚਿੜੀਆ ਨਾ ਬਣਾਤਾ ਤਾਂ ਤੁਸੀਂ ਕਹੋ ਉੱਥੇ ਭਾਰਤੀ ਜਨਤਾ ਪਾਰਟੀ ਸਰਕਾਰ ਲੈ ਕੇ ਆਓ। ਇੰਨੀ ਹੀ ਬੇਨਤੀਆਂ ਨੇ, ਬਾਕੀ ਤੁਸੀਂ ਖੁਦ ਸਮਝਦਾਰ ਹੋ। ਅੱਜ ਪੰਜਾਬ ਦੇ ਲੋਕ ਮੋਦੀ ਜੀ ਦੇ ਨਾਲ ਨੇ, ਮੋਦੀ ਜੀ ਨੂੰ ਲਿਆਉਣਾ ਚਾਹੁੰਦੇ ਨੇ। ਇੰਨੀ ਓ ਸਾਡੀ ਬੇਨਤੀ ਹੈ।
ਇਕਬਾਲ ਜੀ, ਮੁੱਖ ਮੁਕਾਬਲਾ ਕਿਹਦੇ ਨਾਲ ਆ ਇਸ ਟਾਈਮ ਫਤਿਹਗੜ੍ਹ ਸਾਹਿਬ?
ਸਾਡਾ ਕਿਸੇ ਪਾਰਟੀ ਨਾਲ ਕੋਈ ਮੁਕਾਬਲਾ ਨਹੀਂ ਰਿਹਾ। ਸਾਡੇ ਗੇਜਾ ਰਾਮ ਜੀ ਦੇ ਆਉਂਦਿਆਂ ਹੀ ਸਾਰੇ ਵਿਰੋਧੀਆਂ ਨੂੰ ਦੰਦਲਾਂ ਪੈ ਗਈਆਂ। ਕੱਲ੍ਹ ਜਦੋਂ
ਗੇਜਾ ਰਾਮ ਜੀ ਦਾ ਇਕੱਠ ਹੋਇਆ ਹੈ, ਜਿਹੜੇ ਸਾਡੇ ਪੰਜ ਜ਼ਿਲ੍ਹਾ ਪ੍ਰਧਾਨ ਨੇ ਤੇ ਸਾਡੇ ਇੰਚਾਰਜ ਨੇ ਲੋਕ ਸਭਾ ਦੇ ਰਾਜੂ ਜੀ ਤੇ ਪ੍ਰਦੀਪ ਗਰਗ ਜੀ, ਇਹਨਾਂ ਦੀ ਅਗਵਾਈ ਜੋ ਕੱਲ ਪ੍ਰੋਗਰਾਮ ਹੋਇਆ ਹੈ, ਉਹਨੇ ਸਾਰੀਆਂ ਪਾਰਟੀਆਂ ਨੂੰ ਪਿੱਛੇ ਧੱਕ ਦਿੱਤਾ ਹੈ। ਅੱਜ ਦੀ ਮੈਂ ਤੁਹਾਨੂੰ ਗੱਲ ਦੱਸਦਾ, ਅੱਜ ਸਪੋਕਸਪਰਸਨ ਦੀ ਡਿਬੇਟ ਸੀ ਸਵੇਰੇ ਦਾਣਾ ਮੰਡੀ 'ਚ, ਤੁਸੀਂ ਵੀ ਦੇਖਿਆ ਹੋਣਾ। ਉੱਥੇ ਕਾਂਗਰਸ ਪਾਰਟੀ ਨਾਲ ਇੱਕ ਵੀ ਬੰਦਾ ਨਹੀਂ ਸੀ, ਸਿੰਗਲ ਬੰਦਾ ਆਇਆ ਉਹਨਾਂ ਦਾ, ਇੱਕ ਬੰਦਾ ਕੋਈ, ਸਾਰੇ ਭੱਜ ਗਏ। ਮੈਂ ਸਮਝਦਾ ਕਿ ਗੇਜਾ ਰਾਮ ਜੀ ਨੂੰ ਇੱਥੇ ਖੰਨੇ ਦੇ ਕੈਂਡੀਡੇਟ ਦੇ ਕੇ ਮੋਦੀ ਸਾਹਿਬ ਨੇ ਸਾਡੇ ਤੇ ਬਹੁਤ ਵੱਡਾ ਅਹਿਸਾਨ ਕੀਤਾ ਹੈ। ਇਹ ਸ਼ਹੀਦਾਂ ਦੀ ਧਰਤੀ ਤੋਂ ਅਸੀਂ ਵੱਡੀ ਗਿਣਤੀ ਗੇਜਾ ਰਾਮ ਨੂੰ ਜਿਤਾ ਕੇ ਭੇਜਾਂਗੇ।
ਸੋ ਬੜੇ ਬੜੇ ਦਾਅਵੇ ਜਿਹੜੇ ਨੇ ਅੱਜ ਇੱਥੇ ਕੀਤੇ ਗਏ ਨੇ ਔਰ ਬਾਕੀ ਜਿਹੜੀ ਜੋ ਕੱਲ ਦਾ ਇਕੱਠ ਸੀਗਾ, ਠਾਠਾਂ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਦਿੰਦਾ ਹੈ ਕਿ ਭਾਜਪਾ ਦੇ ਉਸ ਇਕੱਠ ਨੇ ਭਾਜਪਾ ਦੀ ਜਿਹੜਾ ਕੱਦ ਹੈ ਉੱਚਾ ਕੀਤਾ ਹੈ। ਅੱਜ ਖੰਨੇ ਮੁੱਖ ਚੋਣ ਦਫ਼ਤਰ ਦਾ ਉਦਘਾਟਨ ਜਿਹੜਾ ਹੈ ਅੱਜ ਹੋ ਰਿਹਾ ਹੈ ਤੇ ਉਦਘਾਟਨ ਕਰਨ ਤੋਂ ਬਾਅਦ ਪ੍ਰੈਸ ਦੇ ਨਾਲ ਵਾਰਤਾ ਜਿਹੜੀ ਹੈ ਕੀਤੀ ਗਈ ਹੈ। ਗੇਜਾ ਰਾਮ ਜੀ ਦੇ ਨਾਲ ਪੰਜਾਬ ਦੇ ਜਨਰਲ ਸਕੱਤਰ ਵੀ ਜਿਹੜੇ ਨੇ ਉਹ ਵੀ ਮੌਜੂਦ ਸੀ। ਕੈਮਰਾਮੈਨ ਜੁਗਨੂ ਦੇ ਨਾਲ ਮੈਂ ਰਾਜ ਮੈਨਰੋ, Universal News Nation, ਖੰਨਾ।